ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੀ ਸਲਾਮ। ਸੋਸ਼ਲ ਮੀਡੀਆ ਤੇ ਇੱਕ ਮੈਂ ਵੀਡੀਓ ਦੇਖੀ ਭਾਜੀ john kohli ਦੀ, ਜਿਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਮੇਰੇ ਨਾਮ ਦਾ ਜ਼ਿਕਰ ਕੀਤਾ ਕਿ Sunny Masih Babari ਦੇ ਨਾਲ ਅਹ, ਇੱਕ ਕਮੇਟੀ ਨੇ ਬਹੁਤ ਜਿਹੜਾ ਮਾੜਾ ਵਿਵਹਾਰ ਕੀਤਾ। ਤੋ ਉਹਨਾਂ ਨੇ ਸਿੱਧਾ ਜਿਹੜਾ ਵਾ ਉਹ ਗੌਰਵ ਭਾਈ ਦਾ ਨਾਂ ਲਿਆ, ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਦਾ। ਤੋ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਇਹ ਕੋਟਲੀ ਸਾਹਿਬ, ਮੇਰੀ ਹੱਥ ਜੋੜ ਕੇ ਬੇਨਤੀ ਆ, ਕਿਸੇ ਵੀ ਵਿਵਾਦ ਦੇ ਵਿੱਚ ਜਿਹੜਾ ਵਾ ਉਹ ਮੇਰਾ ਜ਼ਿਕਰ ਨਾ ਕੀਤਾ ਜਾਵੇ। ਇਹ ਪਰਸਨਲੀ ਤੁਹਾਨੂੰ ਭਰਾ ਨੂੰ ਬੇਨਤੀ ਆ। ਬਾਕੀ ਰਹੀ ਗੱਲ ਅ, ਜੋ ਉਸ ਵਕਤ ਮੇਰਾ ਉਹਨਾਂ ਨਾਲ ਵਿਵਾਦ ਚੱਲਦਾ ਸੀ, ਉਹ ਕੁਝ ਗਲਤੀਆਂ ਸੀ ਮੇਰੀਆਂ, ਜਿਨ੍ਹਾਂ ਦੀ ਮੈਂ ਅ, ਹੱਥ ਜੋੜ ਕੇ ਉਹਨਾਂ ਦੇ ਉਹਨਾਂ ਕੋਲੋਂ ਜਿਹੜੀ ਆ ਉਹ ਮੈਂ ਮਾਫੀ ਮੰਗ ਚੁੱਕਾ ਵਾਂ। ਤੇ ਮੇਰੀ ਭਰਾ ਨੂੰ ਫੇਰ ਇੱਕ ਵਾਰ ਬੇਨਤੀ ਹੈ ਕਿ ਮੇਰਾ ਕਿਸੇ ਵੀ ਵਿਵਾਦ ਦੇ ਵਿੱਚ ਜਿਹੜਾ ਉਹ ਨਾਮ ਨਾ ਲਿਆ ਜਾਏ। ਬਾਕੀ ਰਹੀ ਗੱਲ ਘੱਟ ਗਿਣਤੀ ਕਮਿਸ਼ਨ ਦੀ ਚੇਅਰਮੈਨੀ ਦੀ, ਜੋ ਵੀ ਤੁਹਾਡਾ ਉਹਨਾਂ ਨਾਲ ਵਿਵਾਦ ਚੱਲ ਰਿਹਾ, ਜਿਹੜੀ ਘੱਟ ਗਿਣਤੀ ਕਮਿਸ਼ਨ ਦੀ ਚੇਅਰਮੈਨੀ ਹੁੰਦੀ ਆ, ਇਹ Punjab ਸਰਕਾਰ ਇਨਕੁਆਰੀ ਕਰਕੇ ਕਿਹੜਾ ਬੰਦਾ ਇਸ ਦੇ ਯੋਗ ਆ ਉਹ ਫੇਰ ਕਰਦੀ ਆ। ਬਾਕੀ Punjab ਸਰਕਾਰ ਬਹੁਤ ਸਿਆਣੀ ਆ, ਉਹਨਾਂ ਨੇ ਬੜੀ ਡੂੰਘੀ ਡੂੰਘਿਆਈ ਦੀ ਇਨਕੁਆਰੀ ਕਰਕੇ ਤੇ ਫੇਰ ਉਹਨਾਂ ਨੂੰ ਜਿਹੜਾ ਵਾ ਚੇਅਰਮੈਨ ਨਿਯੁਕਤ ਕੀਤਾ। ਸਾਡੇ ਜੋ ਮਾਨਯੋਗ Punjab ਦੇ ਅ, ਰਾਜਪਾਲ ਨੇ, ਉਹਨਾਂ ਦੀ ਮਨਜ਼ੂਰੀ ਤੋਂ ਬਾਅਦ ਜਿਹੜੀ ਇਹਨਾਂ ਦੀ ਨਿਯੁਕਤੀ ਹੋਈ ਆ। ਤੋ ਬਾਕੀ ਜਿਹੜੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ, ਸਾਡੇ ਬਹੁਤ ਸਤਿਕਾਰਯੋਗ ਨੇ, ਅਸੀਂ ਆਦਰ ਕਰਦੇ ਹਾਂ। ਅਸੀਂ ਉਹਨਾਂ ਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਰਹਿੰਦੇ ਹਾਂ। ਉਹ ਬਹੁਤ ਅ, ਗਰਮ ਜੁਸੀਲੇ ਇੱਕ ਨੌਜਵਾਨ ਨੇ ਕਿ ਜਿਹੜੇ ਆਏ ਦਿਨ ਮਸੀਹ ਲੋਕਾਂ ਦੀ ਤਰੱਕੀ ਲਈ ਰਾਤ ਦਿਨ, ਉਹ ਰਾਤ ਬਾਰਾਂ ਵਜੇ ਨੈੱਟ ਖੋਲ੍ਹ ਕੇ ਦੇਖ ਲਈਏ, ਉਦੋਂ ਵੀ ਉਹ ਲਾਈਵ ਹੁੰਦੇ ਨੇ ਤੇ ਮਸੀਹ ਕੌਮ ਲਈ ਜਿਹੜਾ ਉਹ ਕੰਮ ਕਰ ਰਹੇ ਨੇ। ਬੜੀ ਖੁਸ਼ੀ ਹੁੰਦੀ ਆ ਕਿ ਉਹਨਾਂ ਨੇ ਮਸੀਹ ਕੌਮ ਲਈ ਜਿਹੜਾ ਦਿਨ ਰਾਤ ਇੱਕ ਕੀਤਾ। ਤੋ ਬਾਕੀ ਪਹਿਲੇ ਵੀ ਚੇਅਰਮੈਨ ਹੈਗੇ ਸੀ ਕੁਛ ਜਿਹੜੇ ਅ, ਜਦੋਂ ਅਕਾਲੀਆਂ ਦੇ ਟਾਈਮ ਸੀ, ਉਦੋਂ ਅ, ਅਕਾਲੀ ਦਲ ਦੇ ਜਿਹੜੇ ਸਾਡੇ ਕ੍ਰਿਸਚਨ ਲੀਡਰ ਸੀ, ਉਹ ਕਹਿੰਦੇ ਸੀ ਕਿ ਇਹ ਸਾਨੂੰ ਮਨਜ਼ੂਰ ਨਹੀਂ ਆ। ਜਦੋਂ ਕਾਂਗਰਸ ਕਾਂਗਰਸ ਦੇ ਵਾਰੀ ਅ, ਮਾਨੂਏਲ ਨਾਹਰ ਜੀ ਲੱਗੇ, ਉਦੋਂ ਵੀ ਕੁਝ ਲੀਡਰ ਕਹਿੰਦੇ ਸੀ ਕਿ ਇਹ- ਇਹ- ਇਹਨਾਂ ਦਾ ਕਿਸੇ ਨੂੰ ਪਤਾ ਹੀ ਨਹੀਂ, ਇਹ ਕਿੱਥੋਂ ਆ ਗਏ ਆ। ਹਾਂ, ਸਮੇਂ-ਸਮੇਂ ਤੇ ਵਿਰੋਧ ਹੁੰਦਾ ਵਾ। ਜਦੋਂ ਵੀ ਘੱਟ ਗਿਣਤੀ ਕਮਿਸ਼ਨ ਦਾ Punjab 'ਚ ਚੇਅਰਮੈਨ ਲੱਗਦਾ ਵਾ ਤੇ ਉਹਨਾਂ ਦੇ ਉਹਨਾਂ ਦਾ ਵਿਰੋਧ ਹੁੰਦਾ ਹੀ ਆ, ਇਹ ਚੀਜ਼ ਨੂੰ ਮੰਨਦੇ ਆ। ਪਰ ਉਹਨਾਂ 'ਚ ਤੇ jatinder masih Gaurav ਦੇ ਵਿੱਚ ਇੱਕ ਬੜਾ ਤਗੜਾ ਅੰਤਰ ਆ ਕੰਮ ਨੂੰ ਲੈ ਕੇ। ਜਿਹੜਾ ਸਤਿਕਾਰਯੋਗ jatinder masih Gaurav ਨੇ ਮਸੀਹ ਕੌਮ ਲਈ ਕੰਮ ਕਰ ਰਿਹਾ ਵਾ, ਮੇਰੇ ਖਿਆਲ 'ਚ ਜੋ ਅਸੀਂ ਆਪਣੀ ਹੋਸ਼ ਦੇ ਵਿੱਚ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਦੇਖਿਆ, ਇੰਨਾ ਵਰਕ ਉਹਨਾਂ ਨੇ ਪੰਜ ਸੱਤ ਸਾਲ 'ਚ ਵੀ ਨਹੀਂ ਕੀਤਾ ਜਿੰਨਾ jatinder masih Gaurav ਨੇ ਥੋੜ੍ਹੇ ਟਾਈਮ ਦੇ ਵਿੱਚ ਜਿਹੜਾ ਉਹ ਵਰਕ ਕੀਤਾ, ਉਹ ਵੀ ਮਸੀਹ ਕੌਮ ਲਈ। ਇੱਕ ਉਹਨਾਂ ਦੀ ਬੜੀ ਇੱਕ ਖਾਸ ਗੱਲ ਆ ਕਿ ਲੋਕਾਂ ਨੂੰ ਚੰਡੀਗੜ੍ਹ ਨਹੀਂ ਜਾਣਾ ਪੈਂਦਾ ਕੰਮ ਨੂੰ ਲੈ ਕੇ। ਅਗਰ ਉਹਨਾਂ ਨੂੰ ਕੋਈ ਮੇਲ ਪਾਉਂਦਾ ਜਾਂ ਉਹਨਾਂ ਨੂੰ ਕੋਈ ਫੋਨ ਕਰਦਾ ਤਾਂ ਹਰ ਇੱਕ ਪਿੰਡ, ਸ਼ਹਿਰ ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਕਰਦੇ ਨੇ। ਇਹ ਚੀਜ਼ ਜਿਹੜੀ ਉਹਨਾਂ ਦੀ ਬੜੀ ਸ਼ਲਾਘਾ ਸ਼ਲਾਘਾਯੋਗ ਆ। Punjab ਸਰਕਾਰ ਨੇ ਬੜੇ ਸਰਵੇ ਕਰਕੇ ਦੇਖ ਕੇ ਵੀ ਕਿਹਨੂੰ ਲੋਕ ਪਸੰਦ ਕਰਦੇ ਆ, ਕਿਹਦੀ ਕਾਰਗੁਜ਼ਾਰੀ ਭਾਈਚਾਰੇ ਲਈ ਵਧੀਆ ਵਾ। ਉਹਨਾਂ ਨੇ, ਸਰਕਾਰ ਬੜੀ ਸਿਆਣੀ ਆ, ਉਹਨਾਂ ਕੋਲ ਦਰਜਨਾਂ ਦੇ ਹਿਸਾਬ ਨਾਲ ਆਪਣੇ ਵਕੀਲ ਨੇ, ਉਹਨਾਂ ਨੇ ਬੜੇ ਸੋਚ ਸਮਝ ਕੇ ਜਿਹੜਾ ਉਹਨਾਂ ਨੂੰ ਚੇਅਰਮੈਨ ਲਾਇਆ ਵਾ। ਬਾਕੀ ਤੁਹਾਡਾ ਜੋ ਵੀ ਆਪਸੀ ਵਿਵਾਦ ਆ, ਤੁਸੀਂ ਭਰਾ ਹੋ, ਤੁਹਾਡਾ ਅੱਜ ਨਹੀਂ ਤੇ ਕੱਲ੍ਹ ਨੂੰ ਬਹਿ ਕੇ ਸੁਲ੍ਹਾ ਹੋ ਹੀ ਜਾਣੀ ਆ। ਤੁਸੀਂ ਬੈਠਣਾ ਹੀ ਆ ਇੱਕ ਟੇਬਲ ਤੇ, ਤੁਸੀਂ ਬੈਠਣਾ ਹੀ ਆ। ਤੋ ਉਹਦੇ ਵਿੱਚ ਪਲੀਜ਼ ਹੱਥ ਜੋੜ ਕੇ ਬੇਨਤੀ ਆ ਕਿ ਮੇਰਾ ਜ਼ਿਕਰ ਜਿਹੜਾ ਉਹ ਨਾ ਕੀਤਾ ਜਾਏ। ਮੈਂ ਸੋਸ਼ਲ ਮੀਡੀਆ ਤੋਂ ਕਿਸੇ ਵੀ ਪ੍ਰਕਾਰ ਦੀ ਕੋਈ ਐਕਟੀਵਿਟੀ ਪਾਉਣ ਚੋਂ ਕਾਫੀ ਦੂਰ ਰਹਿੰਦਾ ਵਾਂ। ਜੇ ਕੋਈ ਭਰਾ ਚੰਗਾ ਕੰਮ ਕਰਦਾ ਸੋਸ਼ਲ ਮੀਡੀਆ ਤੇ, ਉਹਨੂੰ ਗੁੱਡ ਕਮੈਂਟ ਕਰੀਦਾ ਕਿ ਗੁੱਡ ਜੋਬ, ਵਧੀਆ ਕੰਮ ਕਰ ਰਿਹਾ ਵਾਂ। ਜੇਕਰ ਅਸੀਂ ਕਿਸੇ ਦਾ ਸਾਥ ਨਹੀਂ ਦੇ ਸਕਦੇ ਤੇ ਮੇਰੇ ਖਿਆਲ 'ਚ ਸਾਨੂੰ ਉਹਨਾਂ ਦੇ ਵਿਰੋਧ ਵਿੱਚ ਵੀ ਬੋਲਣਾ ਨਹੀਂ ਚਾਹੀਦਾ। ਹਾਂ, ਬਾਕੀ ਜੋ ਪਿਛਲੇ ਸਮੇਂ ਦੇ ਵਿੱਚ ਸਾਡੇ ਕੋਲ ਗਲਤੀਆਂ ਹੋਈਆਂ, ਜੋ ਮੇਰੇ ਕੋਲੋਂ ਗਲਤੀ ਹੋਈ, ਉਹਦੀ ਮੈਂ ਮਾਫੀ ਮੰਗ ਲਈ। ਖੁਦਾ ਨੇ ਮਾਈ ਬਾਬੇ ਆਦਮ ਤੇ ਮਾਈ ਹਵਾ ਨੂੰ ਆਪਣੇ ਹੱਥਾਂ ਨਾਲ ਬਣਾਇਆ ਸੀ ਤੇ ਗਲਤੀ ਉਹਨਾਂ ਕੋਲ ਵੀ ਹੋ ਗਈ। ਮੈਂ ਅਸੀਂ ਤੇ ਇੱਕ ਇਨਸਾਨ ਆ, ਜੇ ਗਲਤੀ ਹੋ ਗਈ ਆਪਾਂ ਉਹਦੀ ਮਾਫੀ ਮੰਗੀ ਆ। ਹੋਰ ਕਿਸੇ ਨੇ ਮੰਗੀ ਜਾਂ ਨਹੀਂ ਮੰਗੀ, ਮੈਂ ਹੁਣ ਕਿਸੇ ਦੀ ਗਰੰਟੀ ਨਹੀਂ ਲੈਂਦਾ। ਹਾਂ, ਪਰ ਜੋ ਮੇਰੇ ਕੋਲੋਂ ਗਲਤੀ ਹੋਈ ਉਸ ਚੀਜ਼ ਦੀ ਮੈਂ ਮਾਫੀ ਮੰਗੀ ਕਿ ਉਹ ਮੇਰੀ ਗਲਤੀ ਸੀ। ਜਿਹੜਾ ਇਨਸਾਨ ਆਪਣੀਆਂ ਗਲਤੀਆਂ ਤੋਂ ਨਹੀਂ ਸਿੱਖ ਸਕਦਾ, ਉਹਨੂੰ ਦੁਨੀਆ ਦਾ ਕੋਈ ਵੀ ਉਸਤਾਦ ਜਿਹੜਾ ਉਹ ਸੁਧਾਰ ਨਹੀਂ ਸਕਦਾ। ਬਾਕੀ ਘੱਟ ਗਿਣਤੀ ਕਮਿਸ਼ਨ jatinder masih Gaurav ਦੀ ਜਿਹੜੀ ਕਾਰਗੁਜ਼ਾਰੀ ਨਾ, ਉਹ ਭਾਈਚਾਰੇ ਨੂੰ ਜਿਹੜੀ ਆ ਨਾ ਕਾਫੀ ਪਸੰਦ ਆ। ਕੰਮ ਜਿਹੜਾ ਉਹਨਾਂ ਦਾ ਕੰਮ ਆ, ਦੇਖੋ ਮੈਂ ਮੇਰਾ ਕੋਈ ਉਹਨਾਂ ਨਾਲ ਕੋਈ ਨਿੱਜੀ ਵੈਰ ਵਿਰੋਧ ਨਹੀਂ ਸੀ। ਉਸ ਟਾਈਮ ਕੋਈ ਗਲਤ ਫਹਿਮੀਆਂ ਸੀ। ਕੁਛ ਲੋਕਾਂ ਨੇ, ਕੁਛ ਬੰਦਿਆਂ ਨੇ, ਬਟਾਲੇ ਤੋਂ ਇੱਕ ਦੋ ਬੰਦੇ ਸੀ ਜਿਨ੍ਹਾਂ ਨੇ ਉਹਨਾਂ ਦੇ ਪ੍ਰਤੀ ਜਿਹੜੀਆਂ ਨਾ ਗਲਤ ਫਹਿਮੀਆਂ ਮਨ ਦੇ ਵਿੱਚ ਬਹਾਲ ਦਿੱਤੀਆਂ। ਬਾਕੀ ਉਹ ਇੰਨਾ ਵਧੀਆ ਬੰਦਾ ਕਿ ਮੈਂ ਉਹਦੀ ਜਿੰਨੀ ਸਿਫਤ ਕਰਾਂ ਉਨੀ ਥੋੜ੍ਹੀ ਆ। ਉਹਨੇ ਮੈਨੂੰ ਮੇਰੀ ਏਡੀ ਵੱਡੀ ਗਲਤੀ ਤੋਂ ਮੈਨੂੰ ਮਾਫ ਕੀਤਾ, ਮੈਂ ਉਹਦਾ ਕਦੀ ਦੇਣ ਨਹੀਂ ਦੇ ਸਕਦਾ। ਬਾਕੀ ਕੋਟਲੀ ਸਾਹਿਬ, ਤੁਸੀਂ ਵੀ ਸਤਿਕਾਰਯੋਗ ਹੋ, ਆਪਾਂ ਤੁਹਾਡੇ ਕੰਮ ਦੀ ਵੀ ਸ਼ਲਾਘਾ ਕਰਦੇ ਹਾਂ, ਪਰ ਭਰਾ ਦੇ ਅੱਗੇ ਬੇਨਤੀ ਹੈ ਕਿ ਮੇਰਾ ਨਾਮ ਕਿਸੇ ਵੀ ਚੀਜ਼ ਦੇ ਵਿੱਚ ਜਿਹੜਾ ਜ਼ਿਕਰ ਨਾ ਕੀਤਾ ਜਾਏ। ਜੇ ਕੋਈ ਬਾਰ-ਬਾਰ ਮੇਰਾ ਨਾਮ ਲਏਗਾ ਜਾਂ ਕਿਸੇ ਵੀ ਪ੍ਰਕਾਰ ਦੀ ਕੋਈ ਵੀਡੀਓ ਮੇਰੀ ਸੋਸ਼ਲ ਮੀਡੀਆ ਤੇ ਅਪਲੋਡ ਕਰੇਗਾ ਤੇ ਫਿਰ ਮੈਨੂੰ ਵੀ ਉਹਦੇ ਉੱਤੇ ਜਿਹੜੀ ਆ ਉਹ ਐਪਲੀਕੇਸ਼ਨ ਦੇਣੀ ਪਏਗੀ, ਕੋਈ ਫਾਇਦਾ ਨਹੀਂ ਆ। ਕਿਉਂਕਿ ਤੁਸੀਂ ਬਿਨਾਂ ਇਜਾਜ਼ਤ ਤੋਂ ਜਦੋਂ ਕੋਈ ਆਪਣੀ ਗਲਤੀ ਨੂੰ ਰਿਅਲਾਈਜ਼ ਕਰ ਲੈਂਦਾ ਜਾਂ ਮੰਨ ਲੈਂਦਾ, ਫਿਰ ਤੁਸੀਂ ਉਹਦੀ ਬਾਰ-ਬਾਰ ਉਹਦੀ ਬਦਨਾਮੀ ਕਰਦੇ ਹੋ ਤੇ ਉਹ ਚੀਜ਼ ਜਿਹੜੀ ਆ ਉਹ ਸਹੀ ਨਹੀਂ ਆ। ਬਾਕੀ ਮੈਂ ਤੁਹਾਡਾ ਵੀ ਜਿੰਨੇ ਵੀ ਮਸੀਹ ਦੇ ਵਿੱਚ ਇਹ ਵਧੀਆ ਕੰਮ ਕਰਦੇ ਨੇ, ਮੈਂ ਉਹਨਾਂ ਦੀ ਸ਼ਲਾਘਾ ਕਰਦਾ ਤੇ ਉਹਨਾਂ ਨੂੰ ਸਲਾਮ ਆਖਦਾ। ਬਾਕੀ ਭਰਾ, ਜੇ ਮੇਰੇ ਕੋਲੋਂ ਕੋਈ ਤੇਰੇ ਪ੍ਰਤੀ ਵੀ ਕੋਈ ਗਲਤੀ ਆ, ਤੈਨੂੰ ਅੱਜ ਵੀ ਲੱਗਦਾ ਕਿ ਮੈਂ ਤੇਰਾ ਕਸੂਰਵਾਰ ਆ ਕੋਟਲੀ ਸਾਹਿਬ, ਤੇ ਮੈਂ ਤੇਰੇ ਕੋਲ ਵੀ ਭਰਾ ਰਿਅਲਾਈਜ਼ ਕਰਦਾ ਗਲਤੀ ਦੀ। ਜਦੋਂ ਵੀ ਟੱਕਰੋਗੇ, ਮੈਂ ਤੁਹਾਨੂੰ ਸਲਾਮ ਜੈ ਮਸੀਹ ਤੋਂ ਸਿਵਾ ਤੁਹਾਡੇ ਗੋਡੀ ਹੱਥ ਲਾ ਕੇ ਤੁਹਾਨੂੰ ਮਿਲਾਂਗਾ ਤੇ ਮਿਲਦਾ ਹੀ ਰਹਾਂਗਾ, ਤੁਸੀਂ ਭਰਾ ਹੋ। ਤੋ ਮੇਰੀ ਬੇਨਤੀ ਆ ਭਰਾ ਦੇ ਅੱਗੇ ਕਿ ਮੇਰਾ ਕਿਸੇ ਵੀ ਵੀਡੀਓ ਦੇ ਵਿੱਚ ਜਿਹੜਾ ਉਹ ਜ਼ਿਕਰ ਜਿਹੜਾ ਉਹ ਨਾ ਕੀਤਾ ਜਾਏ। ਤੇ ਮੈਂ ਸ਼ਲਾਘਾ ਕਰਦਾ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਦੀ ਕਿ ਜਿਨ੍ਹਾਂ ਨੇ ਥੋੜ੍ਹੇ ਸਮੇਂ ਦੇ ਵਿੱਚ ਕ੍ਰਿਸਚਨ ਲੋਕਾਂ ਨੂੰ ਉਹ ਚੀਜ਼ ਦੱਸੀ ਕਿ ਘੱਟ ਗਿਣਤੀ ਕਮਿਸ਼ਨ ਦੀ ਪਾਵਰ ਕੀ ਹੁੰਦੀ ਆ, ਉਹ ਲੋਕਾਂ ਨੂੰ ਦੱਸਿਆ ਤੇ ਲੋਕਾਂ ਦੇ ਲੋਕਾਂ ਦੇ ਕੰਮ ਵੀ ਆ ਰਹੇ ਆ। ਮੈਨੂੰ ਬੜੀ ਖੁਸ਼ੀ ਹੁੰਦੀ ਜਦੋਂ ਮੌਕੇ ਦੇ ਉੱਤੇ ਫੋਨ ਕਰਕੇ ਉਹ ਲੋਕਾਂ ਦੇ ਮਸਲਿਆਂ ਦਾ ਹੱਲ ਕਰਦੇ ਨੇ ਤੇ ਸਾਡੇ ਮਨ ਨੂੰ ਬੜੇ ਸਕੂਨ ਮਿਲਦਾ। ਅਸੀਂ ਸਾਰੇ ਇਹੀ ਤੇ ਚਾਹੁੰਦੇ ਸੀ ਕਿ ਕ੍ਰਿਸਚਨ ਕਮਿਊਨਿਟੀ ਲਈ ਕੰਮ ਹੋਵੇ, ਕ੍ਰਿਸਚਨ ਕਮਿਊਨਿਟੀ ਦੇ ਦੁੱਖ ਸੁੱਖ ਸੁਣੇ ਜਾਣ ਤੇ ਕੋਈ ਉਹਨਾਂ ਦਾ ਹੱਲ ਕਰ ਸਕੇ। ਜੇ ਕੋਈ ਇੱਕ ਬੰਦਾ ਉਹ ਚੀਜ਼ ਕਰ ਰਿਹਾ ਵਾ ਤੇ ਸਾਨੂੰ ਖੁਸ਼ੀ ਹੋਣੀ ਚਾਹੀਦੀ ਆ। ਜੇ ਸਾਡੇ ਕਿਸੇ ਨਾਲ ਮਤਭੇਦ ਨੇ, ਉਹ ਬਾਅਦ ਦੀ ਗੱਲ ਆ, ਪਰ ਸਭ ਤੋਂ ਪਹਿਲਾਂ ਸਾਨੂੰ ਸਾਡੀ ਕੌਮ, ਸਾਡਾ ਭਾਈਚਾਰਾ, ਜੇ ਸਾਡੇ ਭਾਈਚਾਰੇ ਤੇ ਕੰਮ ਹੋਣ ਡਿਆ ਤੇ ਅਸੀਂ ਉਸ ਬੰਦੇ ਨੂੰ ਸਲਾਮ ਕਰਦੇ ਆ। ਸਾਰਿਆਂ ਨੂੰ ਜੈ ਮਸੀਹ ਦੀ ਸਲਾਮ।